ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਸਵੇਰੇ ਖਾਲੀ ਪੇਟ ਜਾਣ ਬੁੱਝ ਕੇ ਖੰਘਣਾ ਜ਼ਰੂਰ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਗਲੇ ਦੀ ਬਲਗਮ ਬਿਲਕੁਲ ਠੀਕ ਹੋ ਜਾਵੇਗੀ। ਨੰਬਰ ਦੋ, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਆਪਣੇ ਮੂੰਹ ਵਿੱਚ ਮਲੱਠੀ ਰੱਖ ਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਪਹਿਲਾ, ਇਸ ਨਾਲ ਗਲੇ ਦੀ ਖਾਜ ਖਤਮ ਹੋ ਜਾਂਦੀ ਹੈ। ਦੂਸਰਾ, ਡਰਾਈ ਸਕਿਨ ਠੀਕ ਹੋ ਜਾਂਦੀ ਹੈ। ਤੀਸਰਾ, ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਨੰਬਰ ਤਿੰਨ, ਜੇਕਰ ਤੁਹਾਡਾ ਲੀਵਰ ਬਹੁਤ ਜ਼ਿਆਦਾ ਫੈਟੀ ਹੋ ਚੁੱਕਿਆ ਹੈ ਤਾਂ ਤੁਹਾਨੂੰ ਆਪਣੇ ਖਾਣੇ ਦਾ ਖਾਸ ਖਿਆ ਤੌਰ 'ਤੇ ਖਿਆਲ ਰੱਖਣਾ ਚਾਹੀਦਾ ਹੈ। ਤੁਹਾਨੂੰ ਤਲੇ ਹੋਏ, ਭੁੰਨੇ ਹੋਏ ਖਾਣੇ ਤੋਂ ਹਮੇਸ਼ਾ ਪਰਹੇਜ਼ ਕਰਨਾ ਚਾਹੀਦਾ ਹੈ। ਗ੍ਰੀਨ ਟੀ ਦਾ ਸੇਵਨ ਕਰਨਾ ਚਾਹੀਦਾ। ਸਬਜ਼ੀਆਂ ਵਿੱਚ ਪਾਲਕ, ਬਰੋਂਟੀ, ਕਰੇਲਾ, ਕੱਦੂ, ਗਾਜਰ, ਚੁਕੰਦਰ ਆਦਿ ਸਬਜ਼ੀਆਂ ਦਾ ਸੇਵਨ ਕਰਨਾ ਚਾਹੀਦਾ ਹੈ। ਨਾਲ ਹੀ ਰਾਜਮਾਂਹ, ਕਾਲੀ ਦਾਲ, ਸਫੇਦ ਚਣੇ, ਇਹਨਾਂ ਦਾ ਸੇਵਨ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ ਅਤੇ ਮੱਖਣ, ਮਠਿਆਈ, ਫਾਸਟ ਫੂਡ ਇਹਨਾਂ ਸਭ ਬੰਦ ਕਰ ਦੇਣਾ ਚਾਹੀਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਗਰਮ ਰੋਟੀ ਉੱਪਰ ਲੱਗਿਆ ਹੋਇਆ ਘਿਓ ਆਪਣੇ ਬੁੱਲ੍ਹਾਂ ਉੱਪਰ ਲਗਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਫਟੇ ਹੋਏ ਬੁੱਲ੍ਹ ਠੀਕ ਹੋ ਜਾਣਗੇ ਤੇ ਨਾਲ ਹੀ ਬੁੱਲ੍ਹਾਂ ਉੱਪਰ ਚਮਕ ਵੀ ਆਉਣ ਲੱਗ ਜਾਂਦੀ ਹੈ। ਨੰਬਰ ਚਾਰ, ਜੇਕਰ ਤੁਹਾਨੂੰ ਹਲਕੀ ਖੰਘ ਜ਼ੁਕਾਮ ਹੈ ਤਾਂ ਤੁਸੀਂ ਸੂਪ ਦਾ ਸੇਵਨ ਜ਼ਰੂਰ ਕਰੋ। ਅਜਿਹਾ ਕਰਨ ਨਾਲ ਤੁਹਾਨੂੰ ਠੰਡ ਅਤੇ ਜ਼ੁਕਾਮ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਪੰਜ, ਜੇਕਰ ਤੁਸੀਂ ਰਾਤ ਨੂੰ ਆਪਣੀ ਰਸੋਈ ਵਿੱਚ ਝੂਠੇ ਬਰਤਨ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ ਤੇ ਨਾਲ ਹੀ ਦਿਨ ਪਰ ਦਿਨ ਘਰ ਵਿੱਚ ਕਲੇਸ਼ ਵੱਧਦਾ ਹੈ। ਨੰਬਰ ਛੇ, ਦੰਦਾਂ ਦੀਆਂ ਸਾਰੀਆਂ ਬਿਮਾਰੀਆਂ ਤੋਂ ਬਚਣ ਲਈ ਨਿੰਬੂ ਦੇ ਚੌਥਾਈ ਟੁਕੜੇ ਵਿੱਚ ਥੋੜ੍ਹੀ ਜਿਹੀ ਹਲਦੀ, ਨਮਕ ਅਤੇ ਫਟਕੜੀ ਮਿਲਾ ਕੇ ਦੰਦਾਂ ਉੱਪਰ ਮਲਸ ਮਲਣ ਨਾਲ ਦੰਦਾਂ ਦੀ ਕਦੀ ਵੀ ਕੋਈ ਬਿਮਾਰੀ ਨਜ਼ਦੀਕ ਨਹੀਂ ਆਵੇਗੀ। ਨੰਬਰ ਸੱਤ, ਜੇਕਰ ਤੁਸੀਂ ਰਾਤ ਨੂੰ ਖਾਣਾ ਖਾਣ ਤੋਂ ਤੁਰੰਤ ਬਾਅਦ ਸੋ ਜਾਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਦਿਨ ਪਰ ਦਿਨ ਵਧਣ ਲੱਗ ਜਾਂਦਾ ਹੈ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਅੱਠ, ਜੇਕਰ ਤੁਹਾਨੂੰ ਆਈ ਫਲੂ ਦਾ ਖਤਰਾ ਲੱਗਦਾ ਹੈ ਤਾਂ ਥੋੜ੍ਹੀ ਜਿਹੀ ਤੁਲਸੀ ਦੇ ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ, ਫਿਰ ਰਾਤ ਭਰ ਪਾਣੀ ਵਿੱਚ ਰੱਖ ਦਿਓ। ਸਵੇਰੇ ਉੱਠ ਕੇ ਉਸ ਪਾਣੀ ਨਾਲ ਆਪਣੀਆਂ ਅੱਖਾਂ ਸਾਫ਼ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਨੌ, ਤੁਲਸੀ ਦੇ ਪੱਤੇ ਨੂੰ ਪੌਦੇ ਨੂੰ ਪੰਜ ਚੀਜ਼ਾਂ ਜੇਕਰ ਤੁਸੀਂ ਚੜਾਉਂਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਪਹਿਲਾ ਦੁੱਧ, ਦੂਸਰਾ ਹਲਦੀ, ਤੀਸਰਾ ਗੰਨੇ ਦਾ ਰਸ, ਚੌਥਾ ਪਾਣੀ, ਪੰਜਵਾਂ ਤੁਲਸੀ ਦੇ ਅੱਗੇ ਘਿਓ ਦਾ ਦੀਵਾ ਲਗਾਉਣਾ। ਨੰਬਰ ਗਿਆਰਾਂ, ਜੇਕਰ ਤੁਹਾਡੇ ਠੰਡ ਅਤੇ ਜ਼ੁਕਾਮ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤਾਂ ਤੁਸੀਂ ਮਸਾਲੇ ਵਾਲੀ ਚਾਹ ਦਾ ਸੇਵਨ ਕਰੋ। ਤੁਲਸੀ ਦੇ ਪੱਤੇ, ਥੋੜ੍ਹੀ ਜਿਹੀ ਦਾਲਚੀਨੀ, ਲੌਂਗ, ਕਾਲੀ ਮਿਰਚ, ਅਦਰਕ, ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਬਰੀਕ ਕੁੱਟ ਕੇ ਇਸ ਤੋਂ ਬਾਅਦ ਚਾਹ ਬਣਾ ਲਓ। ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਗਿਆਰਾਂ, ਜੇਕਰ ਤੁਸੀਂ ਆਪਣੀ ਸਕਿਨ ਨੂੰ ਉੱਪਰ ਗਲੋ ਚਾਹੁੰਦੇ ਹੋ ਤਾਂ ਰੋਜ਼ਾਨਾ ਆਪਣੀ ਡਾਈਟ ਵਿੱਚ ਹਰੀਆਂ ਸਬਜ਼ੀਆਂ, ਆਂਡਾ ਤੇ ਸੰਤਰਾ ਰਮਲੀ ਜ਼ਰੂਰ ਸ਼ਾਮਿਲ ਕਰੋ। ਇਸ ਨਾਲ ਤੁਹਾਡੀ ਸਕਿਨ ਉੱਪਰ ਗਲੋ ਆਵੇਗਾ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਬਾਰਾਂ, ਪੁਰਾਣੀ ਤੋਂ ਪੁਰਾਣੀ ਖਾਂਸੀ ਨੂੰ ਠੀਕ ਕਰਨ ਲਈ ਪੁਦੀਨੇ ਦੀ ਚਾਹ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਪੀਓ। ਇਸ ਨਾਲ ਪੁਰਾਣੀ ਤੋਂ ਪੁਰਾਣੀ ਖਾਂਸੀ ਵੀ ਠੀਕ ਹੋ ਜਾਵੇਗੀ। ਨੰਬਰ ਤੇਰਾਂ, ਦਾਲ ਚੌਲ ਪਕਾਉਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋ ਕੇ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖ ਦਿੱਤਾ ਜਾਵੇ ਤੇ ਉਸ ਪਾਣੀ ਵਿੱਚ ਪਕਾਇਆ ਜਾਵੇ ਤਾਂ ਖਾਣਾ ਜਲਦੀ ਪੱਕ ਜਾਂਦਾ ਹੈ ਤੇ ਈਂਧਣ ਦੀ ਵੀ ਬਚਤ ਹੁੰਦੀ ਹੈ। ਨੰਬਰ ਚੌਦਾਂ, ਬੱਚੇ ਅਤੇ ਵੱਡਿਆਂ ਨੂੰ ਪਨੀਰ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਵਿਟਾਮਿਨ ਬੀ ਮਿਲਦਾ ਹੈ, ਜਿਸ ਕਾਰਨ ਤੁਹਾਡੀ ਯਾਦਦਾਸ਼ਤ ਵਧੀਆ ਹੋ ਜਾਂਦੀ ਹੈ ਤੇ ਨਾਲ ਹੀ ਇਹ ਸਾਡੀਆਂ ਹੱਡੀਆਂ ਅਤੇ ਵਾਲਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ ਪੰਦਰਾਂ, ਜੇਕਰ ਤੁਸੀਂ ਚੀਨੀ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸ ਵਿੱਚ ਲੌਂਗ ਜ਼ਰੂਰ ਪਾ ਕੇ ਰੱਖੋ। ਇਸ ਨਾਲ ਤੁਹਾਡੀ ਚੀਨੀ ਸਾਲੋਂ ਸਾਲ ਖਰਾਬ ਨਹੀਂ ਹੋਵੇਗੀ। ਨੰਬਰ ਸੋਲਾਂ, ਤੁਸੀਂ ਜਦੋਂ ਵੀ ਦੁਪਹਿਰ ਦਾ ਖਾਣਾ ਖਾਓ ਤਾਂ ਉਸ ਤੋਂ ਪਹਿਲਾਂ ਇੱਕ ਪਲੇਟ ਮਿਕਸ ਸਲਾਦ ਜ਼ਰੂਰ ਖਾਓ। ਚੁਕੰਦਰ, ਖੀਰਾ, ਟਮਾਟਰ ਆਦਿ ਸਾਰੇ ਮਿਕਸ ਕਰਕੇ ਸਲਾਦ ਵਿੱਚ ਜ਼ਰੂਰ ਸ਼ਾਮਿਲ ਕਰੋ। ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਪਾਠ ਪੂਜਾ ਕਰਦੀਆਂ ਹਨ, ਇਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਖੁਸ਼ੀਆਂ ਤੇ ਬਰਕਤ ਹੀ ਰਹਿੰਦੀ ਹੈ ਤੇ ਨਾਲ ਹੀ ਔਰਤਾਂ ਦਾ ਸੁਭਾਅ ਵੀ ਬਹੁਤ ਪਿਆਰ ਆਉਣ ਪਿਆਰ ਆਉਣ ਲੱਗ ਜਾਂਦਾ ਹੈ। ਨੰਬਰ ਅਠਾਰਾਂ, ਦੋ ਚਮਚ ਪੁਦੀਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਅਤੇ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਇੱਕ ਹਫ਼ਤੇ ਤੱਕ ਸੇਵਨ ਕਰਨ ਨਾਲ ਲੀਵਰ ਪੂਰੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ ਉੱਨੀ, ਕੁਝ ਲੋਕ ਦੂਜਿਆਂ ਨੂੰ ਦੇਖ ਕੇ ਜਿਉਣਾ ਸਿੱਖ ਲੈਂਦੇ ਨੇ ਤੇ ਕੁਝ ਲੋਕ ਦੂਜਿਆਂ ਨੂੰ ਦੇਖ ਕੇ ਸੜਨਾ। ਨੰਬਰ ਵੀਹ, ਜੇਕਰ ਖਾਣਾ ਬਣਾਉਂਦੇ ਸਮੇਂ ਤੁਹਾਡਾ ਹੱਥ ਜਲ ਜਾਂਦਾ ਹੈ ਤਾਂ ਆਲੂ ਪੀਸ ਕੇ ਉਸ ਦਾ ਰਸ ਜਲੇ ਹੋਏ ਸਥਾਨ 'ਤੇ ਲਗਾਉਣ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਇੱਕੀ, ਜੇਕਰ ਤੁਸੀਂ ਗਲਤ ਲੋਕਾਂ ਦੇ ਨਾਲ ਚੱਲ ਰਹੇ ਹੋ ਤਾਂ ਤੁਸੀਂ ਸਹੀ ਰਸਤੇ 'ਤੇ ਰਹਿਣ ਦੀ ਉਮੀਦ ਕਦੇ ਵੀ ਨਹੀਂ ਕਰ ਸਕਦੇ। ਨੰਬਰ ਬਾਈ, ਜੇਕਰ ਤੁਸੀਂ ਗੁਨਗੁਨੇ ਪਾਣੀ ਵਿੱਚ ਘਿਓ ਜਾਂ ਫਿਰ ਨਿੰਬੂ ਨੂੰ ਮਿਕਸ ਕਰਕੇ ਪੀਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੰਤੜੀਆਂ ਨੂੰ ਅੰਤੜੀਆਂ ਨੂੰ ਸਿਹਤਮੰਦ ਰੱਖਿਆ ਜਾ ਸਕਦਾ ਹੈ। ਨੰਬਰ ਤੇਈ, ਆਪਣੀ ਜ਼ਿੰਦਗੀ ਉਸਦੇ ਲਈ ਨਾ ਗੁਜ਼ਾਰੋ ਜਿਸ ਦੇ ਲਈ ਤੁਸੀਂ ਜਿਉਂਦੇ ਹੋ, ਸਗੋਂ ਉਸਦੇ ਲਈ ਜੀਓ ਜੋ ਤੁਹਾਡੇ ਕਾਰਨ ਜਿਉਂਦਾ ਹੈ। ਨੰਬਰ ਚੌਵੀ, ਪਪੀਤਾ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਪਾਚਨ ਤੰਤਰ ਨੂੰ ਸਹੀ ਰੱਖੇਗਾ 'ਚ ਮਦਦ ਕਰਦਾ ਹੈ, ਪਰ ਪ੍ਰੈਗਨੈਂਸੀ ਦੇ ਦੌਰਾਨ ਪਪੀਤੇ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਦਰਅਸਲ ਇਹ ਮਾਚ ਘੱਟ ਹੁੰਦਾ ਹੈ, ਜਿਸ ਦੀ ਵਜ੍ਹਾ ਨਾਲ ਪ੍ਰੈਗਨੈਂਸੀ ਦੌਰਾਨ ਨੁਕਸਾਨ ਹੋ ਸਕਦਾ ਹੈ। ਇਸ ਲਈ ਗਰਭ ਉੱਤੇ ਔਰਤ ਗਰਭਵਤੀ ਔਰਤਾਂ ਨੂੰ ਕੱਚੇ ਅਤੇ ਪੱਕੇ ਪਪੀਤੇ ਖਾਣ ਤੋਂ ਬਚਣਾ ਚਾਹੀਦਾ ਹੈ। ਨੰਬਰ ਪੱਚੀ, ਮੁਸਕਰਾਓ, ਕਿਉਂਕਿ ਦੁਨੀਆ ਦਾ ਹਰ ਵਿਅਕਤੀ ਖਿੜੇ ਫੁੱਲਾਂ ਤੇ ਮੁਸਕਰਾਉਂਦੇ ਚਿਹਰੇ ਨੂੰ ਹੀ ਪਸੰਦ ਕਰਦਾ। ਨੰਬਰ ਛੱਬੀ, ਬਲੱਡ ਸ਼ੂਗਰ ਲੈਵਲ ਨੂੰ ਘੱਟ ਕਰਨ ਲਈ ਪੱਤਾ ਗੋਭੀ ਇੱਕ ਬਹੁਤ ਹੀ ਵਧੀਆ ਵਿਕਲਪ ਹੈ। ਅਜਿਹਾ ਇਸ ਲਈ ਕਿਉਂਕਿ ਇਸ ਵਿੱਚ vitamin B six, vitamin C ਅਤੇ ਵਿਟਾਮਿਨ ਬੀ ਨਾਈਨ ਬਹੁਤ ਚੰਗੀ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜੋ ਕਿ ਡਾਈਟ ਡਾਇਬਟੀਜ਼ ਨੂੰ ਕੰਟਰੋਲ ਕਰਨ ਵਿੱਚ ਮਦਦਗਾਰ ਹੈ ਸਾਬਿਤ ਹੁੰਦਾ ਹੈ। ਪੱਤਾ ਗੋਭੀ ਵਿੱਚ ਕੈਲਰੀਜ਼ ਘੱਟ ਹੁੰਦੀਆਂ ਹਨ ਅਤੇ ਫਾਈਬਰ ਵੀ ਚੰਗੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਕਾਰਨ ਹੀ ਇਹ ਬਲੱਡ ਸ਼ੂਗਰ ਦੇ ਮਰੀਜ਼ਾਂ ਲਈ ਇੱਕ ਵਰਦਾਨ ਮੰਨੀ ਗਈ ਹੈ। ਨੰਬਰ ਸਤਾਈ, ਮਾੜੇ ਸਮੇਂ ਵਿੱਚ ਕਿਸੇ ਤੋਂ ਉਮੀਦ ਨਾ ਰੱਖੋ, ਕਿਉਂਕਿ ਸਮਝੌਤੇ ਸ਼ੇਰ ਨੂੰ ਵੀ ਕੁੱਤਾ ਬਣਾ ਦਿੰਦੇ ਨੇ। ਨੰਬਰ ਅਠਾਈ, ਡਾਇਬਟੀਜ਼ ਦੇ ਮਰੀਜ਼ਾਂ ਨੂੰ ਬਰੋਕਲੀ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਵਿੱਚ ਵਿਟਾਮਿਨ ਸੀ ਅਤੇ ਵਿਟਾਮਿਨ ਕੇ ਪਾਇਆ ਜਾਂਦਾ ਹੈ। ਬਰੋਕਲੀ ਵਿੱਚ ਅਧਿਕ ਮਾਤਰਾ ਵਿੱਚ ਫਾਈਬਰ ਵੀ ਪਾਇਆ ਜਾਂਦਾ ਹੈ, ਜੋ ਕਿ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਕਰਨ ਵਿੱਚ ਅਤੇ ਕਬਜ਼ ਵਰਗੀਆਂ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਜ਼ਿਆਦਾ ਮਦਦਗਾਰ ਮਦਦਗਾਰ ਸਾਬਿਤ ਹੁੰਦਾ ਹੈ। ਨੰਬਰ ਉਨੱਤੀ, ਜੇ ਤੁਸੀਂ ਚੀਜ਼ ਜੇ ਕਿਸੇ ਚੀਜ਼ ਵੱਲ ਧਿਆਨ ਨਾ ਦੇਈਏ ਤਾਂ ਉਹ ਹੱਥੋਂ ਖਿਸਕ ਹੀ ਜਾਂਦੀ ਹੈ, ਫਿਰ ਉਹ ਭਾਵੇਂ ਸਮਾਂ ਹੋਵੇ ਜਾਂ ਫਿਰ ਕੋਈ ਚਾਹੁਣ ਵਾਲਾ। ਨੰਬਰ ਤੀਹ, ਮੂਲੀ ਦੇ ਨਾਲ ਕਦੇ ਵੀ ਡੇਅਰੀ ਪ੍ਰੋਡਕਟਸ ਦਾ ਸੇਵਨ ਨਾ ਕਰੋ। ਇਸ ਨਾਲ ਤੁਹਾਡਾ ਡਾਇਜੈਸਟਿਵ ਸਿਸਟਮ 'ਤੇ ਬਹੁਤ ਬੁਰਾ ਅਸਰ ਪੈਂਦਾ ਹੈ ਅਤੇ ਨਾਲ ਹੀ ਮੂਲੀ ਖਾਣ ਤੋਂ ਦੋ ਘੰਟੇ ਪਹਿਲਾਂ ਜਾਂ ਫਿਰ ਦੋ ਘੰਟੇ ਬਾਅਦ ਹੀ ਦੁੱਧ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਇਕੱਤੀ, ਸਾਨੂੰ ਕੋਈ ਚੰਗਾ ਲੱਗਣ ਲੱਗਦਾ ਹੋਵੇ ਤਾਂ ਉਸ ਨੂੰ ਗਵਾਉਣ ਦਾ ਡਰ ਵੀ ਵੱਧ ਜਾਂਦਾ ਹੈ। ਨੰਬਰ ਬੱਤੀ, ਮੋਟਾਪੇ ਦਾ ਸਭ ਤੋਂ ਜ਼ਿਆਦਾ ਅਸਰ ਤੁਹਾਡੇ ਲੀਵਰ 'ਤੇ ਪੈਂਦਾ ਹੈ, ਜਿਸ ਇਸ ਕਾਰਨ ਲੀਵਰ ਦੀਆਂ ਕੋਸ਼ਿਕਾਵਾਂ ਵਿੱਚ ਚਰਬੀ ਜਮ੍ਹਾਂ ਹੋ ਜਾਂਦੀ ਹੈ। ਕਈ ਵਾਰ ਇਸ ਦੇ ਕਾਰਨ ਲੀਵਰ ਵਿੱਚ ਜ਼ਖਮ ਵੀ ਹੋ ਜਾਂਦੇ ਹਨ, ਜਿਸ ਨੂੰ ਸਰੋਸਿਸ ਕਿਹਾ ਜਾਂਦਾ ਹੈ। ਜ਼ਿਆਦਾ ਵਜ਼ਨ ਦੇ ਕਾਰਨ ਤੁਹਾਨੂੰ ਫੈਟੀ ਲੀਵਰ ਦੀ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਜ਼ਰੂਰੀ ਹੈ ਕਿ ਤੁਸੀਂ ਵਜ਼ਨ ਨੂੰ ਘੱਟ ਰੱਖੋ। ਨੰਬਰ ਤੇਤੀ, ਹਨੇਰੇ ਵਿੱਚ ਪਰਛਾਵੇਂ, ਬੁਢਾਪੇ ਵਿੱਚ ਸਰੀਰ ਤੇ ਅੰਤਲੇ ਸਮੇਂ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦਿੰਦੀ। ਨੰਬਰ ਚੌਂਤੀ, ਜੋ ਔਰਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਨਾਰੀਅਲ ਦਾ ਤੇਲ ਲਗਾ ਕੇ ਪੰਜ ਤੋਂ ਦਸ ਮਿੰਟ ਲਈ ਚਿਹਰੇ ਉੱਪਰ ਮਸਾਜ ਕਰਦੀਆਂ ਹਨ, ਉਹਨਾਂ ਦਾ ਚਿਹਰਾ ਮੁਲਾਇਮ ਹੋ ਜਾਂਦਾ ਹੈ ਅਤੇ ਉਹਨਾਂ ਦੇ ਚਿਹਰੇ 'ਤੇ ਵੀ ਚਮਕ ਵੱਧ ਜਾਂਦੀ ਹੈ। ਨੰਬਰ ਪੈਂਤੀ, ਜ਼ਰੂਰਤ ਤੋਂ ਜ਼ਿਆਦਾ ਸਮਾਂ ਤੇ ਇੱਜ਼ਤ ਮਿਲਣ 'ਤੇ ਲੋਕ ਅਕਸਰ ਬਦਲ ਹੀ ਜਾਂਦੇ ਨੇ। ਨੰਬਰ ਛੱਤੀ, ਸਵੇਰੇ ਗੁਨਗੁਨੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਗਲਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ ਸੈਂਤੀ, ਜੈਸੀ ਸਾਡੀ ਨਜ਼ਰ ਹੈ, ਸੰਸਾਰ ਵੀ ਸਾਨੂੰ ਵੈਸਾ ਹੀ ਦਿਖਾਈ ਦਿੰਦਾ ਹੈ। ਨੰਬਰ ਅਠੱਤੀ, ਗੈਸ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਤੁਹਾਨੂੰ ਪੁਦੀਨੇ ਦੀ ਚਾਹ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਗੈਸ ਦੀ ਦਿੱਕਤ ਬਿਲਕੁਲ ਖਤਮ ਹੋ ਜਾਵੇਗੀ। ਨੰਬਰ ਉਨਤਾਲੀ, ਜਿਸ ਨੂੰ ਜਾਣ ਦੀ ਕਾਹਲੀ ਹੋਵੇ ਉਸ ਨੂੰ ਫਿਰ ਰੋਕਿਆ ਨਹੀਂ ਕਰਦੇ, ਕਿਉਂਕਿ ਜਿਹਨੇ ਜਾਣ ਦਾ ਇਰਾਦਾ ਹੀ ਕਰ ਲਿਆ, ਸਮਝੋ ਉਹ ਪਹਿਲਾਂ ਹੀ ਚਲਿਆ ਗਿਆ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਨਾ। ਧੰਨਵਾਦ ਜੀ ਸਾਰਿਆਂ ਦਾ।